ਛਾਡਿ ਮਨ ਹਰਿ ਬਿਮੁਖਨ ਕੋ ਸੰਗੁ।
ਆਪਣੇ ਮਨ ਨੂੰ ਕਹਿ ਰਿਹਾ
ਹਾਂਜੀ।
ਕਿ ਜਿਹੜੇ ਹਰ ਤੋਂ ਵਿਮੁਖ ਹੋ ਗਏ, ਆਪਣੇ ਮੂਲ ਤੋਂ ਟੁੱਟੇ ਹੋਏ ਨੇ, ਬਾਹਰ ਮੁਖੀ ਨੇ ਲੋਕ,
ਹੂੰ ਹੂੰ।
ਸਾਕਤ ਨੇ,
ਹਾਂਜੀ।
ਸੰਸਾਰੀ ਨੇ, ਉਹਨਾਂ ਦੀ ਸੰਗਤ ਛੱਡ ਦੇ,
ਠੀਕ ਹੈ ਜੀ।
ਪਾਸੇ ਜਾ ਕੇ ਚੁੱਪੇ ਕਰ ਗਏ, ਆਹ ਬੋਲੇ ਹੀ ਨਹੀਂ।
ਠੀਕ ਹੈ ਜੀ।
ਇਹ ਇੰਨਾ ਹੀ ਕੰਮ ਕੋਈ ਕਰ ਲਵੇ, ਮੁਕਤ ਹੋ ਜਾਂਦਾ।
ਹੂੰ ਹੂੰ।
ਬਸ ਉਹ ਕਹਿੰਦੇ ਮੁਕਤੀ ਤੱਕ ਪਹੁੰਚ ਗਏ, ਬਹੁਤ ਹੈ, ਰਹਿਣ ਦੋ ਗੱਲ।
ਠੀਕ ਹੈ ਜੀ।
ਬਸ ਇੱਕ ਕੰਮ ਇੱਕ ਪੰਕਤੀ ਨਾਲ ਮੁਕਤੀ ਤੇ ਪਹੁੰਚ ਜਾਂਦਾ।
ਹਾਂ।
ਇਹ ਪ੍ਰੈਕਟੀਕਲ ਕੋਈ ਕਰ ਲਵੇ, ਮੁਕਤ ਹੋ ਜਾਂਦਾ।
ਠੀਕ ਹੈ ਜੀ।
ਹਰ ਤੋਂ ਜਿਹੜੇ ਬੇਮੁਖ ਨੇ, ਉਹਨਾਂ ਦੀ ਸੰਗਤ ਛੱਡ ਦੇਵੇ।
ਹਾਂ ਹਾਂਜੀ।
ਜੇ ਉਹਨਾਂ ਦੀ ਸੰਗਤ ਛੱਡਤੀ, ਜਾਊ ਕਿੱਥੇ? ਸੰਸਾਰ ਸਾਰਾ ਛੱਡਣਾ ਪੈ ਜੂ,
ਠੀਕ ਹੈ ਜੀ।
ਸਾਰਾ ਹੀ ਸੰਸਾਰ ਛੱਡਣਾ ਪੈ ਜੂਗਾ।
ਹੂੰ ਹੂੰ।
ਤੁਮ ਸੰਗ ਜੋੜ ਅਵਰ ਸੰਗ ਤੋੜੀ।
ਤੋੜੀ।
ਇਹਦਾ ਹੋਈ ਆ, ਉਹਦੀ ਸੰਸਾਰ ਨੂੰ ਟੁੱਟੀ ਹੋਈ ਆ, ਜਿਹੜਾ ਸੰਸਾਰ ਨੂੰ ਟੁੱਟਿਆ ਹੋਇਆ ਨਾਲ ਜੁੜਿਆ ਹੋਇਆ।
ਹਾਂਜੀ।
ਵਿਚਾਲੇ ਵਿਚਾਲੇ ਕੋਈ ਜਗ੍ਹਾ ਨਹੀਂ।
ਹਾਂ ਹਾਂ। ਠੀਕ ਹੈ ਜੀ।
ਜਿਵੇਂ ਇੱਕ ਚੀਜ਼ ਲੈ ਕੇ ਜਾਨਵਰ ਉੱਡ ਗਿਆ ਆਕਾਸ਼ 'ਚ,
ਹਾਂਜੀ।
ਕੋਈ ਬਾਜ ਪੈਰਾਂ 'ਚ ਚੂਹਾ ਫੜ ਕੇ ਲੈ ਕੇ ਉੱਡ ਗਈ,
ਹਾਂਜੀ।
ਚਾਹੇ ਉਹ ਜਿਉਂਦਾ ਚਾਹੇ ਉਹ ਮਰਿਆ ਹੋਇਆ।
ਠੀਕ ਹੈ ਜੀ।
ਜੇ ਉਹ ਜਿੰਨਾ ਚਿਰ ਬਾਜ ਜਾਂ ਇੱਲ ਆਕਾਸ਼ 'ਚ ਉੱਡਦੀ ਹੈ, ਉਹ ਉੱਡਦਾ ਆਕਾਸ਼ 'ਚ
ਹੂੰ ਹੂੰ।
ਉੱਡਦਾ ਨਾ।
ਹਾਂਜੀ।
ਜੇ ਉਹਦੇ ਪੈਰਾਂ, ਉਹ ਪੈਰਾਂ 'ਚ ਛੱਡ ਦੇਵੇ, ਫੇਰ ਧਰਤੀ ਤੇ ਜਾ ਕੇ ਖੜੂਗਾ,
ਹੂੰ ਹੂੰ।
ਵਿਚਾਲੇ ਕਿਤੇ ਨਹੀਂ ਰੁਕ ਸਕਦਾ।
ਠੀਕ ਹੈ ਜੀ।
ਜੇ ਵਿਚਾਲੇ ਕੋਈ ਦਰਖਤ ਹੈ ਜਾਂ ਕੋਈ ਹੋਰ ਹੈ, ਉੱਥੇ ਤਾਂ ਰੁਕ ਸਕਦਾ ਉਹ।
ਹੂੰ ਹੂੰ।
ਉਹ ਵੀ ਰੋਕਣ ਵਾਲੀ ਚੀਜ਼ ਧਰਤੀ ਨਾਲ ਜੁੜੀ ਹੋਈ ਹੈ ਨਾ,
ਠੀਕ ਹੈ ਜੀ।
ਨਹੀਂ ਤਾਂ ਆਕਾਸ਼ ਦੇ ਵਿੱਚ ਥੱਲੇ ਹੀ ਆਊਗਾ। ਇਸ ਕਰਕੇ ਯਾਰ ਤਿਰਕੁਟੀ ਛੱਡਦਾ ਆਦਮੀ, ਹਿਰਦੇ 'ਚ ਆ ਕੇ ਰੁਕਦਾ, ਹੋਰ ਜਗ੍ਹਾ ਹੀ ਕਿਤੇ ਰਸਤੇ ਰੁਕਦਾ ਹੀ।
ਠੀਕ ਹੈ ਜੀ।
ਤਿਰਕੁਟੀ ਦੇ ਵਿੱਚ ਸੰਸਾਰ ਜੁੜਿਆ ਹੋਇਆ, ਮਨਮੁਖਾਂ ਨਾਲ ਜੁੜਿਆ ਹੋਇਆ, ਬੇਮੁਖਾਂ ਨਾਲ ਜੁੜਿਆ ਹੋਇਆ।
ਹੂੰ ਹੂੰ।
ਤਾਂ ਤਿਰਕੁਟੀ ਛੱਡਤੀ, ਹਿਰਦੇ 'ਚ ਆਪੇ ਆ ਜਾਂਦਾ, ਹਿਰਦੇ 'ਚ ਆ ਗਿਆ, ਮੁਕਤ ਹੋ ਗਿਆ।
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਤਿਰਕੁਟੀ ਛੁੱਟਿਆ, ਦਸ ਦਵਾਰ ਖੁੱਲਿਆ, ਦਸਵਾਂ ਦਵਾਰ ਖੁੱਲ ਜਾਂਦਾ ਫਿਰ ਆਪੇ।
ਲੈ।
ਇਹ ਕਹਿ ਕੇ ਚੁੱਪੇ ਕਰ ਗਿਆ ਵੀ ਸਾਨੂੰ ਲੋੜ ਹੀ ਕੀ ਹੁਣ ਬੋਲਣ ਦੀ।
ਠੀਕ ਹੈ। ਹੂੰ ਹੂੰ।
ਇੰਨੀ ਸਤ੍ਹਾ ਨੂੰ ਹੈ ਗੁਰਬਾਣੀ ਸ਼ਾਮਲ ਕਰ ਲਿਆ।
ਠੀਕ ਹੈ ਜੀ।